Punjab ਦੀ ਧੀ ਕੁਲਵਿੰਦਰ ਕੌਰ ਨੇ ਬੀਤੇ ਦਿਨ ਹੀ kangana Ranaut ਦੇ ਮਾਰ ਕੇ ਮੂੰਹ ਤੇ ਲਫੇੜਾ ਗੱਲ੍ਹ ਲਾਲ ਟਮਾਟਰ ਵਰਗੀ ਕਰ ਦਿੱਤੀ, ਜਿਸ ਦੀਆਂ ਕੁਝ ਕੁ ਵੀਡੀਓਜ਼ ਤੇ ਫੋਟੋਜ਼ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਉੱਪਰ ਚੱਲਦੀਆਂ ਦੇਖ ਸਕਦੇ ਹੋ। Kangana Ranaut ਨੇ ਕਿਸਾਨੀ ਅੰਦੋਲਨ ਵੇਲੇ ਆਪਣੀਆਂ ਬਜ਼ੁਰਗ ਮਾਤਾਵਾਂ ਨੂੰ ਵੀ ਬਹੁਤ ਗਲਤ ਬੋਲਿਆ ਸੀ ਕਿ ਇਹ 100-100 ਰੁਪਏ ਦੇ ਵਿੱਚ ਇੱਥੇ ਆ ਜਾਂਦੀਆਂ ਨੇ ਦਿੱਲੀ ਧਰਨੇ ਦੇ ਵਿੱਚ। ਉਸ ਟਾਈਮ Diljit Dosanjh ਨੇ ਵੀ kangana Ranaut ਦੀ ਚੰਗੀ ਰੇਲ ਬਣਾਈ ਸੀ ਤੇ ਨਾਲ ਦੀ ਨਾਲ ਹੁਣ ਵੀ ਇੱਕ ਵੱਡਾ ਰਿਪਲਾਈ ਆਇਆਗਾ, ਜੋ ਆਪਾਂ ਤੁਹਾਨੂੰ ਲਾਸਟ ਤੇ ਦੱਸਾਂਗੇ। ਸੋ ਉੱਥੇ ਹੀ ਕੁਲਵਿੰਦਰ ਕੌਰ ਦੀ ਇਹ ਖਬਰ ਜਦੋਂ ਪੂਰੇ ਇੰਡੀਆ ਦੇ ਵਿੱਚ ਫੈਲ ਗਈ ਤਾਂ ਪੰਜਾਬੀਆਂ ਨੇ ਦਿਲ ਖੋਲ੍ਹ ਕੇ ਕੁਲਵਿੰਦਰ ਕੌਰ ਦੀ ਤਾਰੀਫ ਕੀਤੀ ਕਿ ਤੂੰ ਬਹੁਤ ਵਧੀਆ ਕੰਮ ਕੀਤਾ ਗਾ, ਤੇ ਬਹੁਤ ਸਾਰੇ ਲੋਕ ਕੁਲਵਿੰਦਰ ਕੌਰ ਨੂੰ ਗਲਤ ਵੀ ਕਹਿੰਦੇ ਪਏ ਸੀ ਕਿ ਤੇਰੀ ਨੌਕਰੀ ਚਲੀ ਜਾਊਗੀ। ਤੇ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਕੁਲਵਿੰਦਰ ਕੌਰ ਦਾ ਬੀਤੇ ਦਿਨ ਹੀ ਬਿਆਨ ਆਇਆ ਸੀ, ਜਿਸ ਦੇ ਵਿੱਚ ਕੁਲਵਿੰਦਰ ਕੌਰ ਨੇ ਕਿਹਾ ਕਿ ਇਸ ਨੇ ਬਜ਼ੁਰਗ ਮਾਤਾਵਾਂ ਨੂੰ ਗਲਤ ਬੋਲਿਆ ਸੀ ਤੇ ਮੈਂ ਉਸ ਗੱਲ ਦਾ ਬਦਲਾ ਲੈ ਲਿਆ ਤੇ ਨਾਲ ਦੀ ਨਾਲ ਮੈਨੂੰ ਕੋਈ ਫਿਕਰ ਨਹੀਂ ਹੈਗਾ ਕਿ ਮੇਰੀ ਨੌਕਰੀ ਜਾਂਦੀ ਹੈ ਚਾਹੇ ਜਾਵੇ। ਪਰ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਪੰਜਾਬੀਆਂ ਦਾ ਦਿਲ ਹਮੇਸ਼ਾ ਵੱਡਾ ਹੁੰਦਾ ਹੈਗਾ ਤੇ ਪੰਜਾਬੀਆਂ ਨੇ ਕੁਲਵਿੰਦਰ ਕੌਰ ਨੂੰ ਇੱਥੋਂ ਤੱਕ ਕਹਿ ਦਿੱਤਾ ਕਿ ਤੈਨੂੰ ਅਸੀਂ MP ਵੀ ਬਣਾ ਦਾਂਗੇ, ਤੂੰ ਐਡਾ ਵੱਡਾ ਕੰਮ ਕਰ ਦਿੱਤਾ। ਤੇ ਨਾਲ ਦੀ ਨਾਲ ਕੁਲਵਿੰਦਰ ਕੌਰ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਣੇ ਵੀ ਸ਼ੁਰੂ ਕਰ ਦਿੱਤੇ ਲੋਕਾਂ ਨੇ, ਕੋਈ ਲੱਖ ਕਹਿ ਰਿਹਾ, ਕੋਈ 5 ਲੱਖ ਕਹਿ ਰਿਹਾ ਹੈਗਾ। ਸੋ ਉੱਥੇ ਹੀ ਇਸ ਖਬਰ ਤੋਂ ਬਾਅਦ Diljit Dosanjh ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਸਟੋਰੀ ਪਾਈ, ਜਿਸ ਦੇ ਵਿੱਚ ਉਸਨੇ ਲਿਖਿਆ ਕਿ ਇੱਟ ਦਾ ਜਵਾਬ ਪੱਥਰ ਨਾਲ, ਸਾਡੇ ਕਿਸਾਨਾਂ ਨਾਲ ਤੇ ਸਾਡੇ ਪੰਜਾਬ ਨਾਲ ਸੋਚ ਸਮਝ ਕੇ ਪੰਗਾ ਲਿਆ ਕਰੋ। ਬਾਕੀ ਤੁਹਾਡੇ ਕੀ ਵਿਚਾਰ ਨੇ ਕਿ ਕੁਲਵਿੰਦਰ ਕੌਰ ਨੇ ਸਹੀ ਕੀਤਾ ਜਾਂ ਗਲਤ? ਕਮੈਂਟ ਬਾਕਸ ਦੇ ਵਿੱਚ ਵਿਚਾਰ ਜ਼ਰੂਰ ਸਾਂਝੇ ਕਰਿਓ। ਰੱਬ ਰਾਖਾ।